ਤਿੰਨ ਮੰਗਾਂ ਸੀਗੀਆਂ ਜੀ। ਇੱਕ ਤਾਂ ਜਿਹੜਾ ਰਸਤਾ ਜਾਮ ਲੱਗਦਾ ਹੈਗਾ, ਉਹ ਰਸਤਾ ਜਾਮ ਨਾ ਲਾਇਆ ਜਾਏ। ਦੂਜਾ, ਲਾਈਨਾਂ ਦੇ ਅੰਦਰ ਹੀ ਮਾਲ ਵੇਚਿਆ ਜਾਏ, ਜਿੱਥੇ ਇਹਨਾਂ ਦੀਆਂ ਲਾਈਨਾਂ ਲੱਗੀਆਂ, ਉਸ ਤੋਂ ਬਾਅਦ ਕੋਈ ਨਾ ਵੇਚੇ। ਇੱਕ, ਗੱਡੀਆਂ ਦੇ ਵਿੱਚ ਕੋਈ ਆੜਤੀ ਸਾਹਿਬਾਨ ਮਾਲ ਨਹੀਂ ਵੇਚੇਗਾ। ਜਿਹੜੇ ਮੇਨ ਗੱਡੀਆਂ 'ਚ ਮਾਲ ਵੇਚਦੇ ਹਨ, ਉਹਨਾਂ ਵਾਸਤੇ ਨਵਾਂ ਸ਼ੈੱਡ ਜੋ ਬਣਿਆ ਹੈ, ਉਹਨਾਂ ਨੂੰ ਉੱਥੇ ਸ਼ਿਫਟ ਕੀਤਾ ਜਾਏਗਾ ਜੀ। ਇਹ ਸਾਰਾ ਕੁਝ ਆਪਣੀ ਰਜ਼ਾਮੰਦੀ ਨਾਲ ਹੋਇਆ ਜੀ। ਪ੍ਰਧਾਨ ਜੋਲੀ ਜੀ, ਬਲਜੀਤ ਜੀ, ਮਾਰਕੀਟ ਕਮੇਟੀ ਦੇ ਅਫਸਰ ਸਾਹਿਬਾਨ ਬੈਠੇ ਆ, ਬੱਤਾ ਜੀ, ਅਰੁਣ ਜੀ, ਹੋਰ ਸਮੂਹ ਮੰਡਲ। ਜਿਹੜੀਆਂ ਮੰਗਾਂ ਆਪਾਂ ਨੇ ਮੰਗੀਆਂ ਸੀਗੀਆਂ, ਉਹਨਾਂ ਨੇ ਬਿਲਕੁਲ ਇਹੀ ਗੱਲ ਕਹੀ ਹੈ ਵੀ ਤੁਹਾਡੀਆਂ ਜਾਇਜ਼ ਮੰਗਾਂ ਸਾਰੀਆਂ ਪ੍ਰਵਾਨ ਕੀਤੀਆਂ ਜਾਣਗੀਆਂ। ਸਰ, ਸਾਡੇ ਇੱਕ ਰਸਤਾ ਜਿਹੜਾ ਹੈਗਾ ਜੀ, ਉਹ ਰਸਤਾ ਖੁਲ੍ਹਾਇਆ ਜਾਏ ਟੋਟਲ ਜੀ। ਗੱਡੀਆਂ ਵਿੱਚ ਮਾਲ ਨਾ ਵੇਚਿਆ ਜਾਵੇ, ਮਾਲ ਲਾਈਨ ਦੇ ਅੰਦਰ ਵੇਚਿਆ ਜਾਵੇ। ਜੋ ਵਾਟਰ ਕੂਲਰਾਂ ਦੀ ਲੋੜ ਹੈ ਮੰਡੀ 'ਚ, ਵਾਟਰ ਕੂਲਰ ਲਗਾਏ ਜਾਣ। ਜਿਹੜੇ ਸ਼ੈੱਡਾਂ ਦੀ ਰਿਪੇਅਰ ਹੈ, ਸ਼ੈੱਡ ਦੀ ਰਿਪੇਅਰ ਕਰਾਈ ਜਾਏ। ਜਿੱਥੇ ਜਿੱਥੇ ਜੋ ਜੋ ਵਾਸਤੇ ਜੀ ਸੋਲਰ ਸਿਸਟਮ ਚਾਲੂ ਕੀਤਾ ਜੇ ਜਿਹੜਾ ਹੈ ਜੀ।
ਆਉਣ ਵਾਲੇ ਟਾਈਮ 'ਚ ਕੀ ਕੀ ਹੱਲ ਕਰ ਰਹੇ ਹੋ ਮੁੱਦਾ?
ਭਾਜੀ, ਇੱਕ ਹਫ਼ਤੇ ਦੇ ਟਾਈਮ ਦੇ ਅੰਦਰ ਹੈ ਜੀ, ਇੱਕ ਹਫ਼ਤੇ 'ਚ ਸਾਰਾ ਕੰਮ ਸੈੱਟ ਹੋ ਜਾਏਗਾ ਜੀ।